ਆਪਾਂ ਕਿਹਦੇ ਆ ਲਾਏ ਹੋਏ? ਪਰਮੇਸ਼ਰ ਦੇ ਲਾਏ ਹੱਥਾਂ ਨੇ ਬਣਾਇਆ ਆਪਾਂ ਨੂੰ। ਹਾਲੇਲੂਇਆ। ਪਰਮੇਸ਼ਰ ਦੇ ਚੁਣੇ ਆਪਾਂ। ਸੱਚਮੁੱਚ ਪਰਮੇਸ਼ਰ ਨੇ ਆਪਾਂ ਨੂੰ ਚੁਣ ਕੇ ਜਗ੍ਹਾ 'ਤੇ ਲੈ ਕੇ ਆਂਦਾ ਅਤੇ ਆਪਣਾ ਕੋਈ ਨਿਰਾਦਰ ਵੀ ਕਰੂਗਾ ਅਤੇ ਕੋਈ ਨਹੀਂ ਆਦਰ ਵੀ ਪਿੱਛੋਂ ਹੋਊਗਾ। ਹਾਲੇਲੂਇਆ। ਮਨ 'ਤੇ ਨਾ ਲਿਆ ਕਰੋ ਪ੍ਰਭੂ ਜਾ ਕੇ ਮੇਰੀ ਹਜੇ ਬੇਇੱਜ਼ਤੀ ਹੁੰਦੀ, ਮੇਰਾ ਇਹ ਹੁੰਦਾ, ਇਹ ਵੀ ਕੋਈ ਪਰਮੇਸ਼ਰ ਦੀ ਯੋਜਨਾ ਹੁੰਦੀ ਹੈ। ਹਾਲੇਲੂਇਆ। ਤਰ੍ਹਾਂ ਕਰਕੇ ਸਹਿਣੀਆਂ ਵੈਂ ਸੱਚਮੁੱਚ। ਉਹ ਕਹਿੰਦੇ ਕੀ ਕਹਿਣਾ ਵੈਂ, ਜੇ ਕਹਿੰਦਾ ਤੇਰੇ 'ਚ ਕੀ ਹੋਣਾ ਚਾਹੀਦਾ ਵੈ? ਧੀਰਜ। ਜੇ ਆਪਾਂ 'ਚ ਧੀਰਜ ਹੈ ਤਾਂ ਸਾਰਾ ਕੁਛ ਹੀ ਹੋ ਜਾਣਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ 'ਤੇ ਆਪਾਂ ਕੀ ਕਰਨਾ ਵੈ? ਪਰਮੇਸ਼ਰ ਦੇ ਆਪਾਂ ਹੱਥਾਂ ਦੇ ਬਣਾਏ ਵੇ ਹਾਂ। ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਆਪਦੇ ਸਰੂਪ 'ਤੇ ਬਣਾਇਆ, ਮੈਂ ਤੁਹਾਨੂੰ ਆਪਦੇ ਹੱਥਾਂ ਨਾਲ ਬਣਾਇਆ ਵੈ। ਵੀ ਪਰਮੇਸ਼ਰ ਦਾ ਸਰੀਰ ਆ, ਪਰਮੇਸ਼ਰ ਆਪਣੀ ਹੈਂਕਲ ਦੇ ਵਿੱਚ, ਆਪਣੇ ਦਿਲ ਦੇ ਵਿੱਚ ਰਹਿੰਦਾ ਵੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਮੈਂ ਸੱਚਮੁੱਚ ਜੇ ਤੁਹਾਨੂੰ ਚਾਹੁੰਦਾ, ਮੈਂ ਇੱਕ ਵਾਰੀ ਤੁਹਾਡੇ ਸਾਰੇ ਪਰੇ ਕਰ ਦਿੰਦਾ। ਕਿਉਂ ਕਰਦਾ? ਕਿਉਂਕਿ ਪਰਮੇਸ਼ਰ ਆਪਾਂ ਨਾਲ ਪਿਆਰ ਕਰਦਾ ਵੈ। ਹਾਲੇਲੂਇਆ। ਆਪਾਂ ਜੇ ਸੱਚਮੁੱਚ ਆਪਾਂ ਇਕੱਲੇ ਵੀ ਖੜ੍ਹੇ ਆ ਨਾ, ਤਾਂ ਵੀ ਨਹੀਂ ਸੋਚਿਆ ਕਰੋ ਮੈਂ ਇਕੱਲਾ, ਕਿਹਾ ਕਰੋ ਪਰਮੇਸ਼ਰ ਮੇਰੇ ਨਾਲ ਹੈ। ਇਹ ਕਹਿੰਦਾ, ਉਹਨੇ ਕਿਹਾ ਇੱਕ ਥਾਂ ਬਚਨ ਮੈਂ ਪੜ੍ਹੀ ਜਾਂਦੀ ਸੀ ਕੱਲ੍ਹ, ਉਹ ਕਹਿੰਦਾ ਜਿੰਨੇ ਮੇਰੇ ਚੁਣੇ ਹੋਏ ਮੈਂ ਉਹਨਾਂ ਨੂੰ ਇੱਕ ਇੱਕ ਕਰਕੇ ਪਹਿਲਾਂ ਉਹਨਾਂ ਨੂੰ ਮੈਂ ਬਚਾ ਕੇ ਰੱਖਦਾ ਉਹਨਾਂ ਤੋਂ, ਉਹਨਾਂ ਨੂੰ ਮੈਂ ਦੂਰ ਕਰਦਾ ਜਿਹੜੇ ਬੁਰੇ ਲੋਕ ਹੈ। ਹਾਲੇਲੂਇਆ। ਕਹਿੰਦਾ ਕਿਉਂਕਿ ਕਾਹਤੋਂ ਕਰਦਾ? ਕਿਉਂਕਿ ਮੈਂ ਤੁਹਾਡੇ ਤੋਂ ਸੇਵਾ ਕਰਾਉਣੀ ਹੈ। ਹਾਲੇਲੂਇਆ। ਮੈਂ ਤੁਹਾਡੇ ਨਾਲ ਪਿਆਰ ਕਰਦਾ ਮੈਂ। ਆਪਾਂ ਹੁਣ ਜੇ ਦੋ ਜਾਣੇ ਗਲਤ ਥਾਂ ਗਏ ਆ, ਉਹਨਾਂ 'ਚੋਂ ਉਹਨਾਂ ਨੂੰ ਉਹੋ ਜਿਹਾ ਕੰਮ ਕਰਨਾ ਵੈ, ਕਰਨਾ ਕਿ ਨਹੀਂ? ਜੇ ਬੰਦਗੀ 'ਚ ਆ ਕੇ ਬਹਿ ਗਿਆ ਆਪਾਂ, ਸੰਗਤ ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ। ਹਾਲੇਲੂਇਆ। ਆਪਾਂ ਨੂੰ ਪਰਮੇਸ਼ਰ ਨੇ ਕਿੱਥੇ ਲੈ ਕੇ ਆਂਦਾ ਵੈ? ਕਿੱਥੇ ਲੈ ਕੇ ਆਂਦਾ ਵੈ? ਸਭ ਤੋਂ ਪਵਿੱਤਰ ਜਗ੍ਹਾ ਦੇ ਵਿੱਚ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਮੈਂ ਪਵਿੱਤਰ ਹਾਂ, ਤੂੰ ਪਵਿੱਤਰ ਹੋ। ਮੈਂ ਕੀ ਹਾਂ? ਮੈਂ ਵਫਾਦਾਰ ਹਾਂ, ਤੂੰ ਵਫਾਦਾਰ ਹੋ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਦੇ ਆਪਾਂ ਕੰਮ ਕਰਨੇ ਆ, ਸੱਚਮੁੱਚ ਕਰਨੇ ਆ। ਹਾਲੇਲੂਇਆ। ਕਹਿੰਦਾ ਉਹ ਪ੍ਰਾਚੀਨ ਬਰਬਾਦੀਆਂ ਨੂੰ ਬਚਾਉਣਗੇ, ਬਣਾਉਣਗੇ, ਉਹ ਪਹਿਲੇ ਵੀਰਾਨਿਆਂ ਨੂੰ ਉਸਾਰਨਗੇ, ਉਹ ਬਰਬਾਦ ਸ਼ਹਿਰਾਂ ਨੂੰ ਅਤੇ ਬਹੁਤ ਪੀੜ੍ਹੀਆਂ ਦਿਆਂ ਵੀਰਾਨਿਆਂ ਨੂੰ ਮੁਰੰਮਤ ਕਰਨਗੇ। ਹਾਲੇਲੂਇਆ। ਕੀ ਕਰਨਗੇ? ਮੁਰੰਮਤ ਕਰਨਗੇ। ਕਾਸ ਨੂੰ? ਜੋ ਉਖੜੇ ਪਏ ਆ, ਜੋ ਉੱਜੜੇ ਪਏ ਆ। ਜਿਹਦੇ ਘਰੇ ਨਸ਼ਾ ਉਹਦੇ ਘਰ ਉੱਜੜਦਾ ਕਿ ਨਹੀਂ ਉੱਜੜਦਾ ਗਾ? ਜਿਹਦੇ ਘਰੇ ਬਿਮਾਰੀ ਉਹਦਾ ਘਰ ਉੱਜੜਦਾ ਕਿ ਨਹੀਂ ਉੱਜੜਦਾ ਗਾ? ਉੱਜੜਦਾ। ਜਿਹਦੇ ਘਰੇ ਕੋਰਟ ਕਚਹਿਰੀ ਹੈ, ਕੋਈ ਚਿਰਾਂ ਦੇ ਉਹਨਾਂ ਦੇ ਕੇਸ ਪਏ, ਉਹ ਘਰ ਉੱਜੜੂਗਾ ਕਿ ਵਸਦਾ ਵੈ? ਉੱਜੜਦਾ ਵੈ। ਪਰਮੇਸ਼ਰ ਕੀ ਆਇਆ ਵੈ? ਉਸਾਰਨ ਵਾਸਤੇ ਆਇਆ, ਵਸਾਉਣ ਵਾਸਤੇ ਆਇਆ। ਉਹ ਕਹਿੰਦੇ ਤੁਹਾਡੇ ਜਿਹੜੇ ਉੱਜੜੇ ਆ ਉਹਨਾਂ ਦੇ ਕੀ ਬਣ ਜਾਣਗੇ? ਸੁੰਦਰ ਮਹਿਲ ਬਣ ਜਾਣੇ ਆ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਉੱਜੜਿਆ ਥਾਵਾਂ ਨੂੰ ਕਹਿੰਦਾ ਤੁਹਾਡੀ ਮੁਰੰਮਤ ਹੋਊਗੀ। ਜੋ ਤੁਸੀਂ ਦੁਖੀ ਆ, ਜੋ ਤੁਸੀਂ ਟੁੱਟੇ ਪਏ ਆ, ਮੈਂ ਤੁਹਾਡੇ ਪੱਟੀਆਂ ਬੰਨੂਗਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਉਹਦਾ ਹੱਥ ਆਪਣੇ 'ਤੇ ਪੱਟੀਆਂ ਬੰਨਣ ਨੂੰ ਆ ਚੁੱਕਾ ਵੈ। ਹਾਲੇਲੂਇਆ। ਜਦੋਂ ਉਹਨੇ ਆਪਾਂ ਨੂੰ ਬੁਲਾ ਲਿਆ ਵੈ ਅਤੇ ਅੱਗੇ ਆਪਾਂ ਨੂੰ ਰੋਲਣ ਨਹੀਂ ਦੇਣਾ ਉਹਨੇ। ਹਾਲੇਲੂਇਆ। ਪਰਮੇਸ਼ਰ ਦਾ ਤਾਂ ਕੰਮ ਛੋਟਾ ਹੀ ਆ, ਉਹਨੂੰ ਤਾਂ ਬਿੰਦ ਵੇਦੀ ਕਰ ਦੇਣਾ। ਆਪਣਾ ਵਿਸ਼ਵਾਸ ਵੇਂਹਦਾ, ਤੇਰਾ ਵਿਸ਼ਵਾਸ ਕਿੰਨਾ ਕੁ ਹੈ। ਹਾਲੇਲੂਇਆ। ਜਿਹੜੇ ਹੁਣ ਮਹਿਲ ਬਣੇ, ਮਹਿਲਾਂ ਦੇ ਵਿੱਚ ਲੋਕ ਰਹਿੰਦੇ ਆ, ਉਹ ਕਿੰਨੇ ਦੁਖੀ ਹੋਣਗੇ। ਸੁਖੀ ਆ ਕਿ ਦੁਖੀ? ਉਹਨਾਂ ਨੂੰ ਜਾ ਕੇ ਕਿਸੇ ਦਿਨ ਪੁੱਛਿਆ ਕਰੋ, ਤੁਹਾਡੇ ਤਿੰਨ ਤਿੰਨ ਚਾਰ ਚਾਰ ਕੋਠੀਆਂ ਤੁਹਾਡੀਆਂ ਮੰਜ਼ਲੀਆਂ ਪਾਈਆਂ, ਤੁਸੀਂ ਕਿੰਨੇ ਕੁ ਸੌਖੇ ਆ?
ਸੌਖੇ ਹੈ? ਉਹ ਵੀ ਔਖੇ ਹੋਣਗੇ। ਹਾਲੇਲੂਇਆ। ਤੇ ਜੇ ਆਪਾਂ ਕੱਚਿਆਂ ਘਰਾਂ ਦੇ ਵਿੱਚ, ਕੁੱਲੀ ਦੇ ਵਿੱਚ ਵੀ ਕਈ ਖੁਸ਼ ਰਹਿੰਦੇ ਆ, ਆਪਾਂ ਨੂੰ ਸੱਚਮੁੱਚ ਆਪਾਂ ਨੂੰ ਇੰਨਾ ਹੋਣਾ ਚਾਹੀਦਾ, ਪਰਮੇਸ਼ਰ ਸੱਚਮੁੱਚ ਤੇਰਾ ਹੱਥ ਸਾਡੇ ਘਰ 'ਚ ਸ਼ਾਂਤੀ ਹੈ, ਸਾਡੇ ਘਰ 'ਚ ਬਿਮਾਰੀ ਨਹੀਂ। ਹਾਲੇਲੂਇਆ। ਅਸੀਂ ਡਾਕਟਰਾਂ ਦੇ ਚੱਕਰ ਨਹੀਂ ਕੱਟਦੇ, ਸਾਨੂੰ ਕਿਤੇ ਦਾਖਲ ਨਹੀਂ ਹੋਣਾ ਪੈਂਦਾ। ਪਰਮੇਸ਼ਰ ਤੇਰਾ ਦਇਆ ਵਾਲਾ ਹੱਥ ਸਾਡੇ ਨਾਲ ਹੈ, ਸੱਚਮੁੱਚ ਅੱਜ ਅਸੀਂ ਸਾਰਿਆਂ ਥਾਵਾਂ ਤੋਂ ਆਜ਼ਾਦ ਹੋਏ ਵੇ ਹਾਂ। ਹਾਲੇਲੂਇਆ। ਜੇ ਆਪਾਂ ਨੂੰ ਪਰਮੇਸ਼ਰ ਨੇ 10 ਬਰਕਤਾਂ ਦੇ ਦਿੱਤੀਆਂ, ਇੱਕ ਬਰਕਤ ਆਪਾਂ ਨੂੰ ਰੋਕ ਕੇ ਆਪਾਂ ਉਸੇ ਨੂੰ ਲੱਗੇ ਰਹਿਣਾ, ਉਹ 9 ਭੁੱਲ ਜਾਂਦੇ ਹਾਂ। ਹਾਲੇਲੂਇਆ। ਨਹੀਂ, ਆਪਾਂ ਨੂੰ ਜਿੰਨੀ ਛੋਟੀ ਦਿੱਤੀ ਹੈ ਬਰਕਤ, ਉਹਦੇ ਨਾਲ ਪਰਮੇਸ਼ਰ ਦਾ ਧੰਨਵਾਦ ਕਰਨਾ। ਪਰਮੇਸ਼ਰ ਮੈਨੂੰ ਪਤਾ ਵੈ ਤੂੰ ਮੈਨੂੰ ਆਹ ਚੀਜ਼ਾਂ ਦਿੱਤੀਆਂ, ਉਹ ਵੀ ਮੇਰੀਆਂ ਤੂੰ ਪੂਰੀਆਂ ਕਰਨੀਆਂ। ਹਾਲੇਲੂਇਆ। ਛੱਡ ਦਿਆ ਕਰੋ ਸਭ ਕੁਛ ਪਰਮੇਸ਼ਰ 'ਤੇ, ਉਹਨੂੰ ਸਾਰਿਆਂ ਦਾ ਪਤਾ ਵੈ, ਉਹਨੂੰ ਪਤਾ ਵੀ ਮੈਂ ਕੀ ਕੰਮ ਕਰਨਾ ਵੈ, ਉਹਨੇ ਕਰਨਾ ਹੀ ਕਰਨਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਆਪਣਿਆਂ ਨੂੰ ਕਹਿੰਦਾ, ਮੈਂ ਤੁਹਾਡੇ ਉਖੜਿਆਂ ਘਰਾਂ ਨੂੰ, ਉਜੜਿਆਂ ਘਰਾਂ ਨੂੰ, ਵਰਾਨਿਆਂ ਘਰਾਂ ਨੂੰ ਮੈਂ ਕੀ ਕਰੂੰਗਾ, ਉੱਥੇ ਕੀ ਕਰੂੰਗਾ, ਸੁੰਦਰ ਮਹਿਲ ਬਣਾ ਕੇ ਦੇਊਂਗਾ। ਹਾਲੇਲੂਇਆ। ਉਹ ਬਣਾ ਕੇ ਦੇਊਗਾ। ਸੱਚਮੁੱਚ ਇਹ ਕਿ ਪੀੜ੍ਹੀਆਂ ਦੇ ਸਰਾਪ ਲੱਗੇ ਹੁੰਦੇ, ਆਪਾਂ ਕਹਿ ਦਿੰਦੇ ਨਾ ਕਈ, ਉਹਨਾਂ ਦੇ ਪੜਦਾਦੇ ਦਾ ਘਰ ਵੀ ਉਹੋ ਜਿਹਾ ਸੀ, ਦਾਦੇ ਦਾ ਵੀ ਉਹ, ਅਗਾਂਹ ਉਹਨਾਂ ਦੇ ਵੀ ਉਹ ਸਰਾਪ ਲੱਗੇ ਹੁੰਦੇ ਆ। ਹਾਲੇਲੂਇਆ। ਜਦੋਂ ਪ੍ਰਭੂ 'ਚ ਆਪਾਂ ਆ ਜਾਂਦੇ, ਉਹ ਸਰਾਪ ਟੁੱਟ ਜਾਂਦੇ ਆ, ਸਭ ਸੱਚਮੁੱਚ ਟੁੱਟ ਜਾਂਦੇ ਆ। ਆਪਾਂ ਤਾਂ ਹੁਣ ਬਹੁਤ ਹੀ ਅੱਗੇ ਨਾਲੋਂ ਸੌਖੇ ਆ। ਪੁਰਾਣੇ ਬੁੜਿਆਂ ਦਾ ਆਪਾਂ ਦੇਖਿਆ, ਮੈਂ ਤਾਂ ਹਜੇ ਚਲ ਉਦੋਂ ਪਹਿਲਾਂ ਮੈਂ ਵੀ ਦੇਖਿਆ ਉਹਨਾਂ ਨੂੰ, ਬਹੁਤ ਵਿਚਾਰੇ ਟਾਕੀਆਂ ਵਾਲੇ ਕੱਪੜੇ ਪਾ ਪਾ ਕੇ ਆਪਾਂ ਨੂੰ ਉਹਨਾਂ ਨੇ ਪਾ ਲਿਆ ਸੀ। ਹਾਲੇਲੂਇਆ। ਉਹਨਾਂ ਨੂੰ ਇੰਨਾ ਹੈ ਹੀ ਨਹੀਂ ਸੀਗਾ, ਅਤੇ ਆਪਾਂ ਤਾਂ ਹੁਣ ਹਰ ਇੱਕ ਚੀਜ਼ ਪਰਮੇਸ਼ਰ ਦੀ ਮੁਹੱਈਆ ਕੀਤੀ ਹੈ, ਹਰ ਇੱਕ ਸੁੱਖ ਸਹੂਲਤਾਂ ਹਰ ਇੱਕ ਦੇ ਘਰੇ ਆਈਆਂ ਵੀਆਂ, ਉਹ ਵੀ ਉਦੋਂ ਖੁਸ਼ ਹੀ ਰਹਿੰਦੇ ਸੀ। ਹਾਲੇਲੂਇਆ।